ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਜੀ, ਬਰਬਰੀ ਜੂਟ ਦੇ ਸੂਟ ਲੈ ਕੇ ਆਏ। ਮੇਰੀਆਂ ਭੈਣਾਂ ਦੇ ਡਿਮਾਂਡ ਦੇ ਉੱਪਰ ਇਸ ਵਾਰ ਆਪਣੇ ਕੋਲੇ ਹੋਰ ਕੁਝ ਨਿਊ ਡਿਜ਼ਾਈਨ ਆਏ ਸੀ। ਮੈਂ ਸੋਚਿਆ ਚਲੋ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਈਏ। ਇਸ ਵਾਰ ਆਪਾਂ ਡਿਸਕਾਊਂਟ ਦੇ ਉੱਪਰ ਕੱਢੇ ਨੇ, ਸੋ ਵੀਡੀਓ ਦੇ ਉੱਪਰ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਇਹ ਵਾਲੇ ਸਾਰੇ ਸੂਟ ਡਿਸਕਾਊਂਟ ਦੇ ਉੱਪਰ ਨੇ ਜੀ। ਇਹਦਾ ਪ੍ਰਾਈਸ ਹੈ ਜਿਹੜਾ ਆਪਾਂ ਐਂਡ ਦੇ ਉੱਪਰ ਮੈਂਸ਼ਨ ਕਰ ਦਾਂਗੇ ਸਾਰੀ ਵੀਡੀਓ ਤੋਂ ਬਾਅਦ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ, ਸਕਿਪ ਨਹੀਂ ਕਰਨਾ ਹੈਗਾ। ਇੱਕ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ ਵੀਡੀਓ ਦੇਖਣ ਦੇ ਨਾਲ ਨਾਲ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਦੇ ਹਾਂ ਜਾਂ ਡਿਸਕਾਊਂਟ ਤੇ ਸੂਟ ਲਗਾਉਂਦੇ ਹਾਂ ਜੀ, ਉਹ ਤੁਹਾਡੇ ਤੱਕ ਜਲਦੀ ਤੋਂ ਜਲਦੀ ਜਿਹੜੇ ਪਹੁੰਚ ਸਕਣ। ਤੇ ਅਗਰ ਕੋਈ ਮੇਰੀ ਭੈਣ ਸਾਡੇ ਕੋਲੋਂ ਕੰਪਿਊਟਰਾਈਜ਼ ਮਸ਼ੀਨ ਬਾਰੇ ਕੁਝ ਵੀ ਪੁੱਛਣਾ ਚਾਹੁੰਦੇ ਨੇ ਤਾਂ ਸਾਨੂੰ ਕਾਲ ਕਰਕੇ ਪੁੱਛ ਸਕਦੇ ਨੇ। ਅਗਰ ਕੋਈ ਮੇਰੀ ਭੈਣ ਮਸ਼ੀਨ ਦੇ ਰਿਗਾਰਡ ਮਸ਼ੀਨ ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਲਗਾਉਣ ਬਾਰੇ ਜਾਂ ਕੁਝ ਹੋਰ ਸਮਥਿੰਗ, ਤਾਂ ਵੀ ਸਾਨੂੰ ਕਾਲ ਆ ਜਿਹੜੀ ਤੁਸੀਂ ਕਰ ਸਕਦੇ ਹੋ ਜੀ। ਜਾਂ ਬੁਟੀਕ ਓਪਨ ਕਰਨ ਬਾਰੇ ਵੀ ਪੁੱਛ ਜਾਣਨਾ ਚਾਹੁੰਦੇ ਨੇ ਤਾਂ ਸਾਡੇ ਕੋਲੋਂ ਉਹ ਵੀ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ ਜੀ। ਆਪਾਂ ਹੈਂਡ ਵਰਕ ਦਾ ਕੰਮ ਵੀ ਆਪਣਾ ਹੀ ਕਰਦੇ ਹਾਂ ਵੀਰੇ। ਹੈਂਡ ਵਰਕ ਦੇ ਕਾਰੀਗਰ ਵੀ ਆਪਣੇ ਨੇ, ਕੰਪਿਊਟਰਾਈਜ਼ ਸਾਰਾ ਕੁਝ ਆਪਣਾ ਖੁਦ ਦਾ ਹੀ ਬਿਠਾਇਆ ਹੋਇਆ, ਆਪਾਂ ਖੁਦ ਹੀ ਤਿਆਰ ਕਰਕੇ ਸੂਟ ਭੇਜਦੇ ਹਾਂ। ਕੋਈ ਵੀ ਸੂਟ ਕਿਸੇ ਵੀ ਕਲਰ ਦੇ ਉੱਪਰ ਸਾਡੇ ਕੋਲੋਂ ਤੁਸੀਂ ਕਸਟਮਾਈਜ਼ ਜਿਹੜਾ ਈਜ਼ੀਲੀ ਕਰਵਾ ਸਕਦੇ ਹੋ। ਆਪਣੀ ਕੰਪਿਊਟਰਾਈਜ਼ ਮਸ਼ੀਨਾਂ ਵੀ ਨੇ, ਹੈਂਡ ਵਰਕ ਦਾ ਵੀ। ਇੱਕ ਚੀਜ਼ ਹੋਰ, ਅਸੀਂ ਨਾ ਹੈਂਡ ਵਰਕ ਸਿਖਾਉਣ ਦਾ ਕੰਮ ਵੀ ਜਲਦੀ ਹੀ ਸਟਾਰਟ ਕਰ ਰਹੇ ਹਾਂ। ਅਗਰ ਕੋਈ ਮੇਰੀ ਭੈਣ ਹੈਂਡ ਵਰਕ ਜਾਂ ਸਟਿਚਿੰਗ ਦਾ ਕੰਮ ਸਾਡੇ ਕੋਲੋਂ ਸਿੱਖਣਾ ਚਾਹੁੰਦੇ ਨੇ ਤਾਂ ਸਾਡੇ ਕੋਲੋਂ ਉਹ ਵੀ ਜਿਹੜਾ ਸਿੱਖ ਸਕਦੇ ਆ ਜੀ। ਆਪਣਾ ਜਿਹੜਾ ਕਾਲ ਕਰਕੇ ਸੀਟ ਬੁੱਕ ਕਰਵਾ ਸਕਦੇ ਆ, ਉਹਦੀ ਵੀ ਆਪਾਂ ਜਲਦੀ ਸਟਾਰਟਿੰਗ ਕਰ ਰਹੇ ਹਾਂ ਜੀ। ਚਲੋ ਜੀ, ਹੁਣ ਆਪਾਂ ਆਉਣੇ ਆ ਸੂਟਾਂ ਦੇ ਉੱਪਰ। ਇਹਦੇ ਵਿੱਚ ਆ ਗਿਆ ਜੀ ਫਸਟ ਪ੍ਰਿੰਟ, ਬਹੁਤ ਹੀ ਸੋਹਣਾ ਪ੍ਰਿੰਟ ਆ, ਬਹੁਤ ਹੀ ਮੇਰੀਆਂ ਬੀਬੀਆਂ ਭੈਣਾਂ ਵਾਸਤੇ ਬਹੁਤ ਹੀ ਯੂਨੀਕ ਜਾਂ ਡਿਫਰੈਂਟ ਜਾਂ ਪ੍ਰਿੰਟ ਉਸ ਤੋਂ ਵੀ ਸੋਹਣਾ, ਕਲਰ ਉਸ ਤੋਂ ਵੀ ਜ਼ਿਆਦਾ ਸੋਹਣਾ ਜੀ। ਇਹਨੂੰ ਡਿਜ਼ਾਈਨਰ ਸੂਟ ਬਣਾ ਸਕਦੇ ਹੋ ਬਹੁਤ ਹੀ ਸੋਹਣਾ ਸਟਿਚਿੰਗ ਕਰਕੇ, ਜਿੱਦਾਂ ਵੀ ਉਹਨਾਂ ਦੀ ਚੋਇਸ ਹੋਊਗੀ। ਕੋਈ ਪੋਟਲੀ ਬਟਨ ਲਗਵਾ ਕੇ ਸਿਲਾਈ ਕਰਵਾਉਣਾ ਚਾਹੁੰਦਾ ਜਾਂ ਕਟਾਮ ਕਰਵਾ ਕੇ, ਜਿਹੜਾ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਚੱਲਿਆ, ਸ਼ਰਟ ਦੇ ਉੱਪਰ ਕਟਾਮ ਕਰਵਾ ਕੇ ਨੀਚੇ ਬਾਟਮ ਨਾਲ ਦਾ ਕੱਪੜਾ ਕੱਢ ਕੇ ਜਿਹੜਾ ਡਿਜ਼ਾਈਨ ਬਣਾਉਂਦੇ ਨੇ, ਤੁਸੀਂ ਉਹ ਵੀ ਬਣਵਾ ਸਕਦੇ ਹੋ। ਬਾਕੀ ਹਰ ਇੱਕ ਦੀ ਆਪੋ ਆਪਣੀ ਚੋਇਸ ਹੈ, ਜਿੱਦਾਂ ਵੀ ਸਟਿਚ ਕਰਵਾਉਣਾ ਚਾਹੁੰਦੇ ਕਰਵਾ। ਸੈਕਿੰਡ ਸੂਟ ਜਿਹੜਾ ਬਹੁਤ ਹੀ ਜਲਦੀ ਆਪਣਾ ਸੋਲਡ ਹੁੰਦਾ ਜੀ। ਪ੍ਰਿੰਟ ਦਾ ਕਿਆ ਹੀ ਬਾਤਾਂ ਨੇ ਇਹਦੀਆਂ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਗਾ ਤੇ ਇਹਦੇ ਨਾਲ ਬਾਟਮ ਜਿਹੜੀ ਲਗਵਾਈ ਹੋਈ ਹੈ ਮਸਲੀਨ ਦੀ ਲਗਵਾਈ ਹੋਈ ਹੈ। ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਜਿਹੜਾ ਰੈਡੀ ਹੋ ਸਕਦਾ। ਇਹ ਆਪਣਾ ਫਿਲਹਾਲ ਇਹ ਡਿਜ਼ਾਈਨ ਜਿਹੜਾ ਸੋਲਡ ਹੈ ਜੀ। ਇਹ ਆਪਾਂ ਮੈਂ ਤੁਹਾਨੂੰ ਜਸਟ ਵੈਸੇ ਦਿਖਾਇਆ ਵੀ ਆਪਾਂ ਦੁਬਾਰਾ ਵੀ ਰੀਸਟਾਕ ਕਰ ਸਕਦੇ ਹੈਗੇ, ਠੀਕ ਹੈ ਜੀ, ਆਪਾਂ ਨੂੰ ਰਿਸਪੌਂਸ ਵਧੀਆ ਰਹੂਗਾ ਤਾਂ ਇਹ ਵਾਲਾ ਸੂਟ ਹੈ ਜਿਹੜਾ ਆਪਾਂ ਮੇਰੀਆਂ ਭੈਣਾਂ ਦੇ ਆਰਡਰ ਨੇ, ਉਹਨਾਂ ਦੇ ਸਟਿਚ ਕਰਕੇ ਹੀ ਭੇਜਣੇ। ਜਦੋਂ ਸਟਿਚਿੰਗ ਹੋ ਗਈ, ਆਪਾਂ ਤੁਹਾਨੂੰ ਫੁੱਲ ਲੁੱਕ ਵੀ ਇਹ ਵਾਲੇ ਸੂਟ ਦੀ ਦਿਖਾਵਾਂਗੇ। ਇੱਕ ਸੂਟ ਆਪਣੇ ਕੋਲੇ ਹੋਰ ਆ ਗਿਆ, ਇਹ ਉਸ ਤੋਂ ਵੀ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ ਇਹ ਵੀ ਬਣ ਕੇ, ਬਹੁਤ ਹੀ ਸੋਹਣਾ, ਬਹੁਤ ਹੀ ਸਰਦਾਰੀ ਜਿਹਾ ਕਲਰ ਆ। ਵੈਸੇ ਸਾਰੇ ਕਲਰ ਬਹੁਤ ਸੋਹਣੇ ਨੇਗੇ, ਬਟ ਇਹ ਵੀ ਕਲਰ ਮੈਨੂੰ ਬਹੁਤ ਪਸੰਦ ਆਇਆ, ਪ੍ਰਿੰਟ ਵੀ ਬਹੁਤ ਸੋਹਣਾ ਲੱਗਿਆ ਇਹ ਵਾਲਾ। ਤੁਸੀਂ ਪ੍ਰਿੰਟ ਨੂੰ ਦੇਖ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਵੀ ਸਾਨੂੰ ਆਹ ਸੂਟ ਪਸੰਦ ਆ। ਇੱਕ ਇਹਦੇ ਵਿੱਚ ਆ ਗਿਆ ਜੀ ਆਪਣੇ ਕੋਲੇ ਇਹ ਵਾਲਾ ਪ੍ਰਿੰਟ। ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਇਹ ਇਹ ਵੀ ਬਹੁਤ ਸੋਹਣਾ ਸੂਟ ਆ।
ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਬਾਟਮਾਂ ਸਾਰਿਆਂ ਨਾਲ ਮਸਲੀਨ ਦੀਆਂ ਲਗਵਾਈਆਂ ਹੋਈਆਂ ਨੇ। ਜਿਹੜੀਆਂ ਸ਼ਰਟਾਂ ਨੇ ਆਪਣੀਆਂ ਬਰਬਰੀ ਜੂਟ ਦੀਆਂ ਸ਼ਰਟਾਂ ਨੇ। ਇੱਕ ਇਹਦੇ ਵਿੱਚ ਆ ਗਿਆ ਗ੍ਰੇ ਕਲਰ। ਗ੍ਰੇ ਕਲਰ ਬਹੁਤ ਹੀ ਸੋਹਣਾ ਕਲਰ ਹੈ ਜੀ, ਦੇਖ ਸਕਦੇ ਹੋ। ਇਹ ਕਈ ਮੇਰੀਆਂ ਭੈਣਾਂ ਬਾਟਮ ਦੇ ਵਰਕ ਕਰਵਾਉਣਾ ਚਾਹੁੰਦੇ ਨੇ, ਸਾਡੇ ਕੋਲੋਂ ਬਾਟਮ ਦੇ ਵਰਕ ਵੀ ਕਰਵਾ ਸਕਦੇ ਹੋ। ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਹੈਂਡ ਵੀ ਕਰਵਾ ਸਕਦੇ ਹੋ। ਮਸ਼ੀਨ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਮਸ਼ੀਨ ਤੋਂ ਇਲਾਵਾ ਸਾਡੇ ਕੋਲੋਂ ਨੀਡਲ ਵਰਕ ਕਰਵਾਉਣਾ ਚਾਹੁੰਦੇ ਹੋ, ਨੀਡਲ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਜਿਵੇਂ ਕਿ ਇਹਦੇ ਉੱਪਰ ਪੇਂਟ ਬਣਿਆ ਹੋਇਆ, ਸੌਰੀ ਪੇਂਟ ਨਹੀਂ, ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ, ਇਹੀ ਸੇਮ ਪ੍ਰਿੰਟ ਹੈ ਜਿਹੜਾ ਪੇਂਟ ਨਾਲ ਬਾਟਮ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਸਾਡੇ ਕੋਲੋਂ ਜਿਹੜਾ ਕਰਵਾ ਸਕਦੇ ਹੋ। ਇੱਕ ਆਪਾਂ ਵੀਰੇ ਇਹ ਹੈਂਡ ਵਰਕ ਦਾ ਸੂਟ ਰੈਡੀ ਕੀਤਾ ਸੀ, ਇਹਦੀ ਵੀਡੀਓ ਵੀ ਆਪਾਂ ਜਲਦੀ ਸ਼ੇਅਰ ਕਰਾਂਗੇ। ਇਹ ਆਪਾਂ ਹੈਂਡ ਵਰਕ ਦਾ ਇੱਕ ਪੀਸ ਆਪਣੇ ਕੋਲ ਹਲੇ ਬਣ ਕੇ ਰੈਡੀ ਆਇਆ ਸੀ। ਇਹਦੇ ਵਿੱਚ ਬਹੁਤ ਹੀ ਕਲਰ ਨੇਗੇ, ਮੈਂ ਸਾਰੇ ਕਲਰਾਂ ਦੀ ਵੀਡੀਓ ਵੀ ਜਿਹੜੀ ਬਣਾ ਕੇ ਪਾ ਦਾਂਗੀ ਜੀ, ਕਿਹੜੇ ਕਿਹੜੇ ਕਲਰ ਆਪਣੇ ਕੋਲੇ ਰੈਡੀ ਹੋ ਕੇ ਆਏ ਨੇ। ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ, ਇਹਦਾ ਪ੍ਰਾਈਸ ਤਾਂ ਤੁਸੀਂ ਦੇਖਿਆ ਹੋਣਾ, ਸਾਢੇ ਸੈਂਤੀ ਸੌ ਰੁਪਏ ਦੇ ਵਿੱਚ ਆਪਾਂ ਵਿਦ ਦੁਪੱਟਾ, ਦੁਪੱਟੇ ਦੇ ਉੱਪਰ ਪ੍ਰੋਪਰ ਲੈਸ ਵਗੈਰਾ ਲਗਾ ਕੇ ਟੋਟਲੀ ਹੈਂਡ ਦੇ ਨਾਲ ਕੰਮ ਹੋਇਆ, ਕੋਈ ਮਸ਼ੀਨੀ ਕੰਮ ਨਹੀਂ, ਕੋਈ ਆਰੀ ਦੇ ਨਾਲ ਕੰਮ ਨਹੀਂ ਹੋਇਆ ਹੋਇਆ। ਜਿਹੜਾ ਆਪਾਂ ਕਹਿੰਦੇ ਨੇ ਮਿਕਸ ਕੰਮ ਹੋਇਆ, ਕੋਈ ਮਿਕਸ ਨਹੀਂ, ਟੋਟਲੀ ਹੈਂਡ ਦਾ ਕੰਮ ਹੈ ਜੀ। ਪੈਚ ਲਗਾ ਕੇ ਤੁਹਾਨੂੰ ਮੈਂ ਕਲੋਜ਼ ਤੋਂ ਵੀ ਦਿਖਾ ਦਿੰਦੀ ਹਾਂ। ਜੇ ਕਿਤੇ ਵੀ ਕਿਸੇ ਨੂੰ ਕੋਈ ਵੀ ਡਾਊਟ ਆ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦਾ ਜੀ। ਟੋਟਲੀ ਹੈਂਡ ਦਾ ਕੰਮ ਕੀਤਾ, ਬਹੁਤ ਸੋਹਣੀ ਫੈਬਰਿਕ ਲਗਾਈ ਹੋਈ ਹੈ ਅਰਜਨ ਮਿੱਲ ਦੀ। ਮੈਂ ਤੁਹਾਨੂੰ ਇੱਕ ਵਾਰ ਇਹ ਵੀ ਦਿਖਾ ਦਿੰਦੀ ਹਾਂ ਅਰਜਨ ਮਿੱਲ ਦੀ। ਲਓ ਜੀ, ਇਹ ਵਾਲੀ ਫੈਬਰਿਕ ਲਗਾ ਕੇ ਆਪਾਂ ਨੇ ਫੁੱਲ ਕਰੇਪ ਦੇ ਉੱਪਰ ਚਨੂਨ ਦੇ ਕਮਲ ਚਨੂਨ ਦੇ ਦੁਪੱਟੇ ਨਾਲ ਟੋਟਲੀ ਹੈਂਡ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ ਰੈਡੀ ਕੀਤਾ। ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਜ਼ ਆ, ਡਿਸਕਾਊਂਟ ਪ੍ਰਾਈਸ ਗਿਆਰਾਂ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਰੈਡੀ ਟੂ ਡਿਸਪੈਚ। ਅਗਰ ਕੋਈ ਮੇਰੀ ਭੈਣ ਸਾਡੇ ਕੋਲੋਂ ਲੈਣਾ ਚਾਹੁੰਦੇ ਆ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। Thank you ਜੀ।